ਅਗਲੀ ਖਬਰ ਦੇ ਵੱਲ ਵਧੀਏ ਤੇ ਇੱਕ ਬੜੀ ਮੰਦਭਾਗੀ ਖਬਰ ਜਿਹੜੀ ਕੌਮਾਂਤਰੀ ਪੱਧਰ ਦੀ ਖਬਰ ਹੈ, KENYA ਤੋਂ ਆ ਰਹੀ ਹੈ। ਸੈਂਟਰਲ KENYA ਦੇ ਵਿੱਚ ਇੱਕ ਸਕੂਲ ਦੇ ਹੋਸਟਲ ਦੇ ਵਿੱਚ ਅੱਗ ਲੱਗਣ ਦੀ ਜਿਹੜੀ ਘਟਨਾ ਵਾਪਰੀ ਹੈ ਤੇ ਇਹਦੇ ਵਿੱਚ ਬੜੀ ਮੰਦਭਾਗੀ ਗੱਲ ਹੈ ਕਿ ਸਤਾਰਾਂ ਛੋਟੇ ਬੱਚਿਆਂ ਦੀ ਮੌਤ ਹੋ ਗਈ ਹੈ। ਉਹ ਸੌਂ ਰਹੇ ਸੀਗੇ ਤੇ ਚੌਦਾਂ ਜਾਣੇ ਇੰਜਰਡ ਦੱਸੇ ਗਏ ਨੇ। ਪੁਲਿਸ ਅਤੇ ਗਵਰਨਮੈਂਟ ਜਿਹੜੇ ਅਫੀਸ਼ੀਅਲਸ ਨੇ, ਉਹਨਾਂ ਨੇ ਜਾਣਕਾਰੀ ਦਿੱਤੀ ਹੈ। ਉਹਨਾਂ ਦੇ ਦੱਸਣ ਦੇ ਮੁਤਾਬਕ ਇਹ ਜਿਹੜੀ ਘਟਨਾ ਵਾਪਰੀ ਹੈ, ਨਿਏਰੀ ਕਾਉਂਟੀ ਪੈਂਦੀ ਹੈ ਉੱਥੇ, ਅ, ਮੱਧ KENYA ਦੇ ਵਿੱਚ, ਕੇਂਦਰੀ KENYA ਦੇ ਵਿੱਚ, ਤੇ ਉੱਥੇ ਇੱਕ ਸਕੂਲ ਸੀਗਾ ਹਿਲਸਾਈਡ ਐਡਰਾਸ਼ਾ ਪ੍ਰਾਇਮਰੀ ਸਕੂਲ। ਉੱਥੇ ਅ, ਪਤਾ ਲੱਗਿਆ ਕਿ ਹੁਣ ਅੱਗ ਲੱਗਣ ਤੋਂ ਬਾਅਦ ਜਿਹੜੇ ਸਟੂਡੈਂਟਸ ਨੇ ਉਹਨਾਂ ਨੂੰ ਪਹੁੰਚਾਇਆ ਜਾ ਰਿਹਾ ਨੇੜੇ ਦੇ ਹਸਪਤਾਲਾਂ ਦੇ ਵਿੱਚ। ਗਵਰਨਮੈਂਟ ਸਪੋਕਸਮੈਨ ਨੇ ਇਸਾਕ ਮਵੂਰਾ, ਉਹਨਾਂ ਨੇ ਦੱਸਿਆ ਕਿ ਇਹ ਜਿਹੜੇ ਮੁੰਡੇ ਸੀਗੇ ਇਹ ਚਾਰ ਤੋਂ ਲੈ ਕੇ ਅੱਠਵੀਂ ਗ੍ਰੇਡ ਤੱਕ ਸੀਗੇ ਤੇ ਇਹਨਾਂ ਦੀ ਜਿਹੜੀ ਅ, ਉਮਰ ਸੀਗੀ ਉਹ ਨੌਂ ਤੋਂ ਲੈ ਕੇ ਤੇਰਾਂ ਸਾਲਾਂ ਦੇ ਵਿਚਾਲੇ ਸੀਗੀ। ਇਸ ਹੋਸਟਲ ਦੇ ਵਿੱਚ ਇੱਕ ਸੌ ਛਪੰਜਾ ਮੁੰਡੇ ਰਹਿੰਦੇ ਸੀਗੇ। ਵਾਈਸ ਪ੍ਰੈਜ਼ੀਡੈਂਟ ਜਿਹੜੇ ਅ, ਰਾਇ- ਰਾਇਗੇਟੀ ਵਿਚੂਆ, ਉਹਨਾਂ ਨੇ ਦੱਸਿਆ ਕਿ ਹੁਣ ਤੱਕ ਜਿਹੜੇ ਅ, ਸੱਤਰ ਜਾਣੇ ਨੇ ਉਹਨਾਂ ਦੀ ਭਾਲ ਕੀਤੀ ਜਾ ਰਹੀ ਹੈ, ਕਿਉਂਕਿ ਅੱਗ ਲੱਗਣ ਤੋਂ ਬਾਅਦ ਉਹਨਾਂ ਦੇ ਜਿਹੜੇ ਅ, ਮ, ਕੁਛ ਕੁ ਲੋਕ ਸੀਗੇ ਉਹ ਉਸ ਤੋਂ ਬਾਅਦ ਲਾਪਤਾ ਦੱਸੇ ਜਾ ਰਹੇ ਨੇ। ਅਥਾਰਟੀਜ਼ ਨੇ ਇਹ ਵੀ ਮੰਨਿਆ ਕਿ ਸ਼ਾਇਦ ਜਿਹੜਾ ਡੈਥ ਟੋਲ ਹੈ ਉਹ ਆਉਣ ਵਾਲੇ ਕੁਝ ਘੰਟਿਆਂ ਦੇ ਵਿੱਚ ਵੱਧ ਵੀ ਸਕਦਾ ਹੈ, ਕਿਉਂਕਿ ਕੁਝ ਜਿਹੜੇ ਅ, ਬੱਚੇ ਨੇ ਉਹਨਾਂ ਦੀ ਭਾਲ ਕੀਤੀ ਜਾ ਰਹੀ ਹੈ ਤੇ ਜਿਨ੍ਹਾਂ ਨੂੰ ਅ, ਹਸਪਤਾਲ ਪਹੁੰਚਾਇਆ ਗਿਆ ਉਹਨਾਂ ਦੀ ਹਾਲਤ ਵੀ ਉਹਨਾਂ ਦੇ ਵਿੱਚੋਂ ਬਹੁਤਿਆਂ ਦੀ ਬਹੁਤ ਜ਼ਿਆਦਾ ਗੰਭੀਰ ਆ। ਹੁਣ ਇਹਨਾਂ ਦੇ ਜਿਹੜੇ ਪੇਰੈਂਟਸ ਨੇ ਉਹ ਸਕੂਲ ਦੇ ਆਲੇ ਦੁਆਲੇ ਇਕੱਠੇ ਹੋ ਗਏ, ਪਰ ਉਹ ਕਹਿੰਦੇ ਕਿ ਅ, ਕੀਤਾ ਕੁਝ ਨਹੀਂ ਜਾ ਸਕਦਾ, ਕਿਉਂਕਿ ਅੱਗ ਬੁਝਾਉਣ ਤੋਂ ਬਾਅਦ ਹੀ ਜਿਹੜਾ ਉਹ ਬੱਚਿਆਂ ਨੂੰ ਉੱਥੋਂ ਕੱਢਿਆ ਜਾ ਸਕਦਾ ਹੈ। ਧੂੰਏਂ ਦੇ ਵਿੱਚ ਵੀ ਕਈਆਂ ਦੇ ਸਾਹ ਬੰਦ ਹੋਏ ਨੇ। ਸੋ ਬਹੁਤ ਮੰਦਭਾਗੀ ਜਿਹੜੀ ਘਟਨਾ ਉਹ ਇੱਥੇ ਵਾਪਰੀ ਆ। ਬਾਡੀਜ਼ ਕੁਛ ਰਿਕਵਰਡ ਹੋ ਗਈਆਂ ਤੇ ਕੁਛ ਜਿਹੜੀਆਂ ਉਹ ਰਿਕਵਰਡ ਨਹੀਂ ਕੀਤੀਆਂ ਜਾ ਸਕੀਆਂ, ਕਿਉਂਕਿ ਅੱਗ ਦੇ ਕਰਕੇ ਅੱਗ ਹੀ ਇੰਨੀ ਭਿਆਨਕ ਸੀਗੀ ਕਿ ਉੱਥੇ ਅ, ਰਾਹਤ ਕਾਰਜ ਕਰਨੇ ਵੀ ਬਹੁਤ ਔਖੇ ਸੀਗੇ। ਇਹ ਜਿਹੜਾ ਪ੍ਰਾਇਮਰੀ ਬੋਰਡਿੰਗ ਸਕੂਲ ਹੈ ਇਹਦੇ ਵਿੱਚ ਅੱਠ ਸੌ ਚੌਵੀ ਸਟੂਡੈਂਟਸ ਆ, ਜਿਨ੍ਹਾਂ ਦੇ ਵਿੱਚੋਂ ਚਾਰ ਸੌ ਦੋ ਮੁੰਡੇ ਤੇ ਚਾਰ ਸੌ ਦੋ ਅ, ਬਾਈ ਜਿਹੜੀਆਂ ਕੁੜੀਆਂ ਦੱਸੀਆਂ ਗਈਆਂ ਨੇ। ਮਿਨਿਸਟਰੀ ਆਫ ਐਜੂਕੇਸ਼ਨ ਜਿਹੜੀ ਹੈ ਉੱਥੋਂ ਦੀ, ਉਹਨਾਂ ਨੇ ਇੱਕ ਸਟੇਟਮੈਂਟ ਦੇ ਵਿੱਚ ਇਹਦੇ ਬਾਰੇ ਦੱਸਿਆ, ਇੱਕ ਸੌ ਛਪੰਜਾ ਅ, ਮੁੰਡੇ ਤੇ ਇੱਕ ਸੌ ਸੱਠ ਜਿਹੜੀਆਂ ਕੁੜੀਆਂ ਨੇ ਉਹ ਬੋਰਡਿੰਗ ਦੇ ਵਿੱਚ ਸੀਗੀਆਂ, ਮਤਲਬ ਉਹ ਹੋਸਟਲ ਦੇ ਵਿੱਚ ਇਸ ਟਾਈਮ ਉਹਨਾਂ ਦਾ ਟਿਕਾਣਾ ਸੀਗਾ। ਇਹ ਜਿਹੜਾ ਸਕੂਲ ਆ ਉਹ ਨਾਰਥ ਦੇ ਇਲਾਕਿਆਂ ਦੇ ਵਿੱਚ ਪੈਂਦਾ, ਕੈਪੀਟਲ ਨੈਰੋਬੀ ਦੇ ਜਿਹੜਾ ਉੱਥੋਂ ਇੱਕ ਸੌ ਸੱਤਰ ਕਿਲੋਮੀਟਰ ਦੂਰ, ਯਾਨੀ ਕਿ ਇੱਕ ਸੌ ਛੇ ਮਾਈਲਸ ਅ, ਦੂਰ ਇਹ ਸਕੂਲ ਪੈਂਦਾ ਤੇ ਬਹੁਤ ਹੀ ਮੰਦਭਾਗੀ ਜਿਹੜੀ ਇਹ ਘਟਨਾ ਵਾਪਰੀ ਹੈ। ਹਾਦਸੇ ਦੇ ਕਾਰਨਾਂ ਦੀ ਜਾਂਚ ਕੀਤੀ ਜਾ ਰਹੀ ਹੈ ਤੇ ਜਿਹੜੇ ਪੇਰੈਂਟਸ ਨੇ ਉਹਨਾਂ ਨੇ ਕਿਹਾ ਕਿ ਜਿਹੜਾ ਵੀ ਕੋਈ ਬੰਦਾ ਇਹਦੇ ਲਈ ਜ਼ਿੰਮੇਵਾਰ ਹੈ, ਜਿਹੜਾ ਵੀ ਕੋਈ ਅ, ਇਹਦੇ ਲਈ ਇਹਨਾਂ ਇਹਦੇ ਪਿੱਛੇ ਕਾਰਨ ਬਣਿਆ, ਉਹਦੇ ਖਿਲਾਫ ਜਿਹੜਾ ਸਖਤ ਐਕਸ਼ਨ ਆ ਉਹ ਲਿਆ ਜਾਣਾ ਚਾਹੀਦਾ।